ਹੋ ਯਾਰ ਮੇਰਾ ਕੁੜੀਏ ਨਿਰਾਲਾ ਜੱਗ ਤੋਂ, ਡਰ ਕੇ ਰਹੀਦਾ ਕਹਿੰਦਾ ਚੰਨੋ ਰੱਬ ਤੋਂ। ਭੁੱਲ ਕੇ ਵੀ ਦਿਲ ਨਹੀਂ ਦੁਖਾਇਆ ਕਿਸੇ ਦਾ, ਹੁਣ ਤਾਈਂ ਲਈਆਂ ਨੇ ਦੁਆਵਾਂ ਈ ਸਭ ਤੋਂ। ਨਾਲ ਬਹੁਤੀ ਨਹੀਂ ਮੰਡੀਰ ਯਾਰ ਇੱਕ ਦੋ ਅਖੀਰ, ਮੇਰੇ ਦਿਲ ਉੱਤੇ ਲਿਖਿਆ ਏ ਜਿਹਦਾ ਨਾਮ ਨੀ। ਨਾ ਕੋਈ ਨਾਗਣੀ ਦੇ ਖਰਚੇ, ਨਾ ਥਾਣਿਆਂ 'ਚ ਪਰਚੇ, ਤੇ ਫੇਰ ਵੀ ਐ ਚਰਚੇ ਮੁੰਡੇ ਦੇ ਆਮ ਨੀ। ਨਾਗਣੀ ਦੇ ਖਰਚੇ, ਨਾ ਥਾਣਿਆਂ 'ਚ ਪਰਚੇ, ਤੇ ਫੇਰ ਵੀ ਐ ਚਰਚੇ ਮੁੰਡੇ ਦੇ ਆਮ ਨੀ। ਹੋ ਮਾਣ ਜਾ ਦਿਖਾਉਂਦਾ ਨੀ ਕੋਈ ਇਹਦੇ ਬਾਰੇ 'ਚ ਨੀ, ਸੁੱਖ ਨਾਲ ਊਂ ਤਾਂ ਵੱਸਦਾ ਗੁਜ਼ਾਰੇ 'ਚ। ਮਾਣ ਜਾ ਦਿਖਾਉਂਦਾ ਨੀ ਕੋਈ ਇਹਦੇ ਬਾਰੇ 'ਚ ਨੀ, ਸੁੱਖ ਨਾਲ ਊਂ ਤਾਂ ਵੱਸਦਾ ਗੁਜ਼ਾਰੇ 'ਚ। ਖੜੇ ਪੈਰ ਪੁੱਗਦਾ ਏ ਬੋਲ ਉਸ ਦਾ ਨੀ, ਅੱਜ ਕੱਲ੍ਹ ਵਾਲੇ ਰੱਖਦਾ ਨੀ ਲਾਰੇ 'ਚ। ਬੜੇ ਲੇਖ ਚੰਗੇ ਮੇਰੇ ਊਂ ਤਾਂ ਫਿਰਦੇ ਬਥੇਰੇ, ਲੈ ਕੇ ਬਗਲਾਂ 'ਚ ਛੁਰੀ ਮੂੰਹ ਤੇ ਰਾਮ ਰਾਮ ਨੀ। ਨਾਗਣੀ ਦੇ ਖਰਚੇ, ਨਾ ਥਾਣਿਆਂ 'ਚ ਪਰਚੇ, ਤੇ ਫੇਰ ਵੀ ਐ ਚਰਚੇ ਮੁੰਡੇ ਦੇ ਆਮ ਨੀ। ਹੋ ਅਸਲੇ ਨਾ ਮਸਲੇ ਨਬੇੜਦਾ ਨੀ ਉਹ, ਨੀ ਖੂਨ ਨਾਲ ਕੁੜਤੇ ਲਵੇੜਦਾ ਨੀ ਉਹ। ਅਸਲੇ ਨਾ ਮਸਲੇ ਨਬੇੜਦਾ ਨੀ ਉਹ, ਨੀ ਖੂਨ ਨਾਲ ਕੁੜਤੇ ਲਵੇੜਦਾ ਨੀ ਉਹ। ਬਾਹਲਾ ਜਜ਼ਬਾਤੀ ਤੇ ਮਾਸੂਮ ਕੁੜੀਓ, ਦਿਲਾਂ ਵਾਲੇ ਸ਼ੀਸ਼ੇ ਨੂੰ ਤਰੇੜਦਾ ਨੀ ਉਹ। ਉਹ ਤਾਂ ਪਿਆਰ ਦਾ ਪੁਜਾਰੀ, ਗੋਸ਼ੀ ਦੀ ਜਿਉਂ ਗੀਤਕਾਰੀ, ਹਰ ਬੋਲ ਵਿੱਚ ਹੁੰਦਾ ਪਿਆਰ ਦਾ ਪੈਗਾਮ ਨੀ। ਨਾਗਣੀ ਦੇ ਖਰਚੇ, ਨਾ ਥਾਣਿਆਂ 'ਚ ਪਰਚੇ, ਤੇ ਫੇਰ ਵੀ ਐ ਚਰਚੇ ਮੁੰਡੇ ਦੇ ਆਮ ਨੀ। ਨਾ ਕੋਈ ਨਾਗਣੀ ਦੇ ਖਰਚੇ, ਨਾ ਥਾਣਿਆਂ 'ਚ ਪਰਚੇ, ਤੇ ਫੇਰ ਵੀ ਐ ਚਰਚੇ ਮੁੰਡੇ ਦੇ ਆਮ ਨੀ।